ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਫਾਸਫੋਰਸ ਤੱਤ ਦੀ ਪੂਰਤੀ ਲਈ ਹਾੜ੍ਹੀ ਵਾਲੀਆਂ ਫਸਲਾਂ, ਜਿਹਦੇ ਵਿੱਚ ਕਣਕ ਹੈ, ਚਾਹੇ ਛੋਲੇ ਹੈ ਜਾਂ ਸਰ੍ਹੋਂ ਹੈ, ਜਾਂ ਚਾਰੇ ਦੇ ਵਿੱਚ ਬਰਸੀਮ ਦੀ ਜ਼ਿਆਦਾ ਕਿਸਾਨ ਵੀਰ ਬਿਜਾਈ ਕਰਦੇ ਹੈ, ਜਾਂ ਹੋਰ ਦਾਲਾਂ ਜਾਂ ਤੇਲ ਬੀਜ ਫਸਲਾਂ, ਇਹਦੇ ਵਿੱਚ ਡੀ ਏ ਪੀ ਦੇ ਬਦਲ ਵਜੋਂ ਕਿਹੜੀ ਖਾਦ ਆਪਾਂ ਵਰਤ ਸਕਦੇ ਹਾਂ। ਕਿਉਂਕਿ ਖਾਸ ਤੌਰ 'ਤੇ ਤੁਸੀਂ ਦੇਖੋ ਕਿ ਜਿਹੜੀਆਂ ਹੁਣ ਦੁਨੀਆ ਪੱਧਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਕਿਉਂਕਿ ਕਾਫੀ ਹਿੱਸਾ ਡੀ ਏ ਪੀ ਦਾ ਬਾਹਰੋਂ ਇੰਪੋਰਟ ਕੀਤਾ ਜਾਂਦਾ ਅਤੇ ਕਈ ਦੇਸ਼ਾਂ ਦੇ ਜਿਹੜਾ ਆਪਸ ਦੇ ਵਿੱਚ ਯੁੱਧ ਚੱਲ ਰਹੇ ਆ, ਉਹਦੇ ਕਰਕੇ ਜਿਹੜੀ ਸਥਿਤੀ ਆ ਉਹ ਕਾਫੀ ਪ੍ਰਭਾਵਿਤ ਹੋਈ ਆ, ਰੇਟ ਕਾਫੀ ਵਧੇ ਆ। ਅਤੇ ਡੀ ਏ ਪੀ ਦੇ ਬਦਲ ਵਜੋਂ ਹੋਰ ਐਨ ਪੀ ਕੇ ਕੰਪਲੈਕਸ ਵੀ ਆਏ ਆ, ਉਹਨਾਂ ਦੀ ਵਰਤੋਂ ਵੀ ਕੋਈ ਕਿਸਾਨ ਵੀਰ ਕਰ ਰਹੇ ਆ, ਉਹਨਾਂ ਦੀ ਅਵੇਲੇਬਿਲਟੀ ਦੇ ਨਾਲ ਵੀ ਕੁਛ ਫਾਸਫੋਰਸ ਦੀ ਜਿਹੜੀ ਪੂਰਤੀ ਕੀਤੀ ਜਾ ਰਹੀ ਹੈ। ਤਾਂ ਆਪਾਂ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਉਹ ਹੈ ਕਿ ਡੀ ਏ ਪੀ ਦੇ ਅਲਟਰਨੇਟਿਵ ਵਜੋਂ ਕਿਹੜੀਆਂ ਕਿਹੜੀਆਂ ਖਾਦਾਂ ਵਰਤ ਸਕਦੇ ਹਾਂ। ਅਤੇ ਜੇ ਇਕੱਲੀ ਇਕੱਲੀ ਖਾਦ ਬਾਰੇ ਆਪਾਂ ਗੱਲ ਕਰਾਂਗੇ ਤਾਂ ਦੋ ਦੋ ਤਿੰਨ ਤਿੰਨ ਮਿੰਟ ਇਕੱਲੀ ਇਕੱਲੀ ਖਾਦ ਬਾਰੇ ਚਾਹੀਦੇ ਕਿ ਕਿੰਨੀ ਆਪਾਂ ਪਾ ਸਕਦੇ, ਕਿਹੜੇ ਕਿਹੜੇ ਤੱਤ ਮਿਲਦੇ ਆ, ਉਹਦੇ ਵਾਸਤੇ ਵੀਡੀਓ ਲੰਬੀ ਹੋ ਜਾਂਦੀ। ਮੈਂ ਵੱਖਰੀ ਵੱਖਰੀ ਵੀਡੀਓ ਜਿਵੇਂ ਜਿਵੇਂ ਸਵਾਲ ਆਉਣਗੇ ਮੈਂ ਸਾਂਝੀ ਕਰਦਾ ਰਹੂੰਗਾ। ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਨੀ ਕਿ ਕਿਹੜੇ ਕਿਹੜੇ ਵਰਤ ਸਕਦੇ ਆ। ਦੇਖੋ, ਡੀ ਏ ਪੀ ਕੋਈ ਸ਼ੱਕ ਨਹੀਂ ਕਿ ਡੀ ਏ ਪੀ ਇੱਕ ਆਪਣੀ ਭਰੋਸੇ ਦੀ ਖਾਦ ਬਣੀ ਕਿ ਇੱਦੂ ਬਿਨਾਂ ਆਪਣੀ ਫਸਲ ਦਾ ਝਾੜ ਨਹੀਂ ਹੋ ਸਕਦਾ, ਖਾਸ ਤੌਰ 'ਤੇ ਜਿਵੇਂ ਆਪਾਂ ਕਣਕ ਦੀ ਗੱਲ ਕਰ ਲਈਏ, ਕਿਉਂਕਿ ਇਹ ਜਿਹੜੀ ਡਾਈ ਅਮੋਨੀਅਮ ਫੋਸਫੇਟ ਅਠਾਰਾਂ ਨਾਈਟ੍ਰੋਜਨ ਅਠਾਰਾਂ ਪਰਸੈਂਟ, ਛਿਆਲੀ ਪਰਸੈਂਟ ਫਾਸਫੋਰਸ, ਅਤੇ ਬੜਾ ਵਧੀਆ ਕੰਬੀਨੇਸ਼ਨ ਮਿਲਿਆ ਅਤੇ ਆਪਣੀਆਂ ਜਿਹੜੀਆਂ ਫਸਲਾਂ ਦਾ ਝਾੜ ਖਾਸ ਤੌਰ 'ਤੇ ਕਣਕ ਦਾ ਜਾਂ ਹੋਰ ਫਸਲਾਂ 'ਚ ਆਪਾਂ ਚੰਗਾ ਝਾੜ ਲੈਂਦੇ ਰਹੇ ਹਾਂ ਅਤੇ ਡੀ ਏ ਪੀ 'ਤੇ ਭਰੋਸਾ ਕਿਸਾਨ ਵੀਰਾਂ ਦਾ ਬਹੁਤ ਬਣਿਆ ਹੋਇਆ। ਇਹ ਤੋਂ ਇਲਾਵਾ ਹੋਰ ਖਾਦਾਂ ਵੀ ਹੈਗੀਆਂ ਨੇ, ਜਿਵੇਂ ਜੇ ਮੈਂ ਸ਼ੁਰੂ ਕਰ ਲਾਂ ਤੁਹਾਨੂੰ ਮੈਂ ਇਕੱਲੀ ਇਕੱਲੀ ਖਾਦ ਕੋਸ਼ਿਸ਼ ਕਰੂੰਗਾ ਤਾਂ ਜਿਹੜੇ ਉਹਦੇ ਤੱਤ ਵੀ ਦੱਸਾਂ। ਸਿੰਗਲ ਸੁਪਰ ਫੋਸਫੇਟ ਆ ਜਿਹਦੇ ਵਿੱਚ ਸੋਲਾਂ ਪਰਸੈਂਟ ਫਾਸਫੋਰਸ ਆ, ਗਿਆਰਾਂ ਬਾਰਾਂ ਪਰਸੈਂਟ ਸਲਫਰ, ਅਠਾਰਾਂ ਤੋਂ ਇੱਕੀ ਪਰਸੈਂਟ ਕੈਲਸ਼ੀਅਮ ਆ। ਤਿੰਨ ਤੱਤ ਇਹਦੇ ਤੋਂ ਵੀ ਮਿਲਦੇ ਆ, ਪਰ ਉਹਦੇ ਨਾਲ ਆਪਾਂ ਨੂੰ ਨਾਈਟ੍ਰੋਜਨ ਨਾਲ ਦੇਣੀ ਪੈਂਦੀ ਹੈ, ਨਹੀਂ ਆਪਾਂ ਨੂੰ ਕਰੰਟ ਉਹ ਦਿਖਾਉਂਦੀ ਨਹੀਂ। ਅਤੇ ਆਮ ਤੌਰ 'ਤੇ ਕਿਸਾਨ ਵੀਰ ਜਿਹੜੀ ਸੁਪਰ ਇਕੱਲੀ ਪਾ ਲੈਂਦੇ ਥੱਲੇ ਅਤੇ ਫਿਰ ਆਪਾਂ ਕਹਿ ਦਿੰਦੇ ਕਿ ਸਾਨੂੰ ਨਤੀਜਾ ਨਹੀਂ ਮਿਲਦਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਜਿਹੜਾ ਨਾਈਟ੍ਰੋਜਨ ਜਿਹੜੀ ਵੀਹ ਕਿੱਲੋ ਯੂਰੀਆ ਨਾਲ ਪਾਉਣੀ ਹੀ ਪਾਉਣੀ ਪੈਂਦੀ, ਵੀਹ ਪੱਚੀ ਕਿੱਲੋ। ਅਤੇ ਕੁਛ ਇਹਦਾ ਕਿਉਰਿੰਗ ਟਾਈਮ ਹੁੰਦਾ ਕਿ ਬਣਨ ਦੇ ਵਿੱਚ ਅਤੇ ਵਰਤਣ ਦੇ ਵਿੱਚ ਕੁਛ ਟਾਈਮ ਚਾਹੀਦਾ ਹੁੰਦਾ ਜਿਹਦੇ ਵਿੱਚ ਉਹਦਾ ਕੰਟੈਂਟ ਪੂਰਾ ਹੋਣਾ। ਇਹ ਨੈਚੁਰਲ ਪ੍ਰੋਸੈਸ ਹੈ, ਇਹਦੇ ਸਿੰਗਲ ਸੁਪਰ ਫੋਸਫੇਟ 'ਚ ਫੋਲੋ ਕਰਨੀ ਪੈਂਦੀ, ਉਹਨੂੰ ਸਟੋਰ ਕਰਨਾ ਪੈਂਦਾ। ਜੇ ਕੋਈ ਵੱਖਰੀ ਵੀਡੀਓ ਦੇ ਕਿਸਾਨ ਵੀਰ ਸਵਾਲ ਕਰਨਗੇ ਆਪਾਂ ਸਾਂਝੀ ਕਰ ਦਿਆਂਗੇ। ਇਹ ਤੋਂ ਇਲਾਵਾ ਟ੍ਰਿਪਲ ਸੁਪਰ ਫੋਸਫੇਟ ਆਉਂਦੀ ਜਿਹਦੇ ਵਿੱਚ ਛਿਆਲੀ ਪਰਸੈਂਟ ਇਕੱਲਾ ਫਾਸਫੋਰਸ ਤੱਤ ਆ, ਨਾ ਨਾਈਟ੍ਰੋਜਨ ਨਾ ਪੋਟਾਸ਼ ਆ, ਛਿਆਲੀ ਪਰਸੈਂਟ ਫਾਸਫੋਰਸ ਆ, ਟ੍ਰਿਪਲ ਸੁਪਰ ਫੋਸਫੇਟ ਵਰਤਦੀ ਆ, ਉਹ ਵੀ ਆਪਾਂ ਵਰਤ ਸਕਦੇ ਹਾਂ।
ਇੱਕ ਆਉਂਦੀ ਆ ਵੀਹ ਵੀਹ ਜੀਰੋ ਤੇਰ੍ਹਾਂ, ਵੀਹ ਵੀਹ ਜੀਰੋ ਤੇਰ੍ਹਾਂ। ਇਹ ਤੋਂ ਜੇ ਆਪਾਂ ਡੀ ਏ ਪੀ ਦੇ ਗੱਟੇ ਡੇਢ ਗੱਟੇ ਜਿੰਨਾ ਕੰਟੈਂਟ ਲੈਣਾ ਤਾਂ ਇਹਦੇ ਘੱਟੋ ਘੱਟ ਸਵਾ ਦੋ ਢਾਈ ਗੱਟਿਆਂ ਤਾਈਂ ਆਪਾਂ ਨੂੰ ਪਾਉਣੇ ਪੈਂਦੇ ਆ। ਪਰ ਇਹਦਾ ਫਾਇਦਾ ਇਹ ਕਿ ਇਹਦੇ ਨਾਲ ਆਪਾਂ ਨੂੰ ਨਾਈਟ੍ਰੋਜਨ ਤਾਂ ਪੂਰੀ ਮਿਲਦੀ ਮਿਲਦੀ, ਸਲਫਰ ਤੱਤ ਬਹੁਤ ਮਾਤਰਾ 'ਚ ਮਿਲ ਜਾਂਦਾ, ਜਿਹੜਾ ਕਿ ਜ਼ਮੀਨਾਂ ਨੂੰ ਹੁਣ ਲੋੜੀਂਦਾ ਵੀ ਹੈ, ਘਾਟ ਕਾਫੀ ਜਗ੍ਹਾ 'ਤੇ ਆਉਣ ਲੱਗ ਪਈ। ਇੱਕ ਮੈਂ ਗੱਲ ਤੁਹਾਨੂੰ ਹੋਰ ਕਲੀਅਰ ਕਰ ਦਿਆਂ, ਕਣਕ ਤੋਂ ਬਿਨਾਂ ਜਿੰਨੀਆਂ ਵੀ ਹਾੜ੍ਹੀ ਵਾਲੀਆਂ ਫਸਲਾਂ, ਖਾਸ ਤੌਰ 'ਤੇ ਤੇਲ ਬੀਜ ਅਤੇ ਦਾਲਾਂ, ਜਿਵੇਂ ਛੋਲੇ ਲਾ ਲਈਏ, ਸਰ੍ਹੋਂ ਲਾ ਲਈਏ, ਇਹਦੇ ਵਿੱਚ ਡੀ ਏ ਪੀ ਨਾਲੋਂ ਸਿੰਗਲ ਸੁਪਰ ਫੋਸਫੇਟ ਜਾਂ ਹੋਰ ਖਾਦ ਜਿਹਦੇ ਵਿੱਚ ਸਲਫਰ ਦੀ ਮਾਤਰਾ ਜ਼ਿਆਦਾ ਆ, ਉਹ ਵੱਧ ਕੰਮ ਕਰਦੀਆਂ ਨੇ, ਉਹਨਾਂ ਦੀ ਜ਼ਰੂਰਤ ਵੀ ਹੁੰਦੀ ਆ। ਅਤੇ ਇਹਨਾਂ ਦੀ ਸਿਫਾਰਸ਼ ਡੀ ਏ ਪੀ ਦੀ ਇਹਨਾਂ ਫਸਲਾਂ 'ਚ ਹੈ ਨਹੀਂ, ਨਾ ਤੇਲ ਬੀਜ 'ਚ, ਨਾ ਦਾਲਾਂ 'ਚ, ਨਾ ਈਵਨ ਪੱਠਿਆਂ 'ਚ। ਹੁਣ ਬਰਸੀਮ ਆ, ਬਰਸੀਮ 'ਚ ਸਿੰਗਲ ਸੁਪਰ ਫੋਸਫੇਟ ਦੀ ਸਿਫਾਰਸ਼ ਆ। ਅਤੇ ਕਿਸਾਨ ਵੀਰ ਜਿਹੜੀ ਡੀ ਏ ਪੀ ਪਾ ਦਿੰਦੇ ਆ, ਠੀਕ ਆ, ਆਪਾਂ ਨੂੰ ਇੱਕ ਵਾਰੀ ਜਿਹੜਾ ਹੈਗਾ ਉਸ ਚੀਜ਼ ਦਾ ਥੋੜ੍ਹਾ ਜਿਹਾ ਲੱਗਦਾ, ਕਿਉਂਕਿ ਨਾਈਟ੍ਰੋਜਨ ਉਹਦੇ ਵਿੱਚ ਇਮੀਡੀਏਟਲੀ ਰਿਲੀਜ਼ ਹੁੰਦੀ, ਡਾਈਅਮੋਨੀਅਮ ਫੋਸਫੇਟ ਨਾਲ ਦੀ ਨਾਲ, ਅਤੇ ਇਸੇ ਕਰਕੇ ਆਪਾਂ ਪਾ ਦਿੰਦੇ, ਪਰ ਉਹਦੀ ਸਿਫ ਸਿਫਾਰਸ਼ ਇਹਦੀ ਨਹੀਂ ਹੈ ਡੀ ਏ ਪੀ ਦੀ, ਕਣਕ ਤੋਂ ਬਿਨਾਂ ਹੋਰ ਫਸਲਾਂ ਦੇ ਵਿੱਚ ਜ਼ਿਆਦਾਤਰ ਹੈ ਨਹੀਂ, ਤੇਲ ਬੀਜ, ਦਾਲਾਂ, ਪੱਠੇ। ਦੂਸਰੀ ਗੱਲ, ਆਪਣੀਆਂ ਜ਼ਮੀਨਾਂ ਦੀ ਪੀ ਐਚ ਹੈ ਜਿਹੜੀ ਤਕਰੀਬਨ ਤਕਰੀਬਨ ਪੀ ਐਚ ਸੱਤ ਤੋਂ ਨੋਰਮਲ ਤੋਂ ਉੱਪਰ ਹੈ। ਅਲਕਲੀ ਜਾਂ ਅਲਕਲਾਈਨ ਕਰਰਾਠੀਆਂ ਸ਼ੋਰੇ ਵਾਲੀਆਂ ਜ਼ਮੀਨਾਂ ਦੀ ਕਾਫੀ ਮਾਤਰਾ ਵੱਧ ਆ, ਖਾਸ ਤੌਰ 'ਤੇ ਕਿ ਜਿੱਥੇ ਇਕੱਲਾ ਬੋਰ ਦਾ ਪਾਣੀ ਲੱਗਦਾ, ਨਹਿਰੀ ਪਾਣੀ ਨਹੀਂ ਲੱਗਦਾ, ਉੱਥੇ ਡੀ ਏ ਪੀ ਜਿਹੜੀ ਹੈਗੀ ਆਪਣੀ ਕਾਫੀ ਵੱਡੇ ਪੱਧਰ 'ਤੇ ਫਾਸਫੋਰਸ ਤੱਤ ਜਿਹੜਾ ਫਿਕਸ ਹੋ ਜਾਂਦਾ। ਉੱਥੇ ਜ਼ਰੂਰਤ ਹੈਗੀ ਥੋੜ੍ਹਾ ਜਿਹਾ ਜਿਵੇਂ ਤੇਜ਼ਾਬੀਪਣ ਦੇ ਵਿੱਚ ਖਾਦਾਂ ਨੇ, ਖਾਸ ਤੌਰ 'ਤੇ ਜਿਵੇਂ ਐਮ ਏ ਪੀ ਆਪਾਂ ਵਰਤ ਲਈਏ, ਜਿਵੇਂ ਗਿਆਰਾਂ ਬਵੰਜਾ ਜਾਂ ਬਾਰਾਂ ਇਕਾਹਠ ਦੇ ਫਾਰਮੂਲੇ 'ਚ ਆਉਂਦੀ ਹੈ, ਉਹਦਾ ਬਹੁਤ ਸੋਹਣਾ ਨਤੀਜਾ ਮਿਲਦਾ। ਨਾਲੇ ਜਿਹੜੀ ਜੇ ਆਪਾਂ ਇਹ ਤੇਜ਼ਾਬੀਪਣ ਵਾਲੀਆਂ ਥੋੜ੍ਹੀਆਂ ਖਾਦਾਂ ਵਰਤਾਂਗੇ, ਇਹਦੇ ਨਾਲ ਜਿਹੜੀ ਅਵੇਲੇਬਲ ਥੱਲੇ ਜ਼ਮੀਨ ਦੇ ਵਿੱਚ ਫਾਸਫੋਰਸ ਫਿਕਸ ਪਈ ਆ, ਉਹ ਵੀ ਅਵੇਲੇਬਲ ਮਾਤਰਾ ਮਾਤਰਾ ਦੇ ਵਿੱਚ ਆਊ। ਆਪਾਂ ਜਿਹੜਾ ਜ਼ਮੀਨ ਦੇ ਵਿੱਚ ਫਿਕਸ ਕੀਤੀ ਹੋਈ ਢੇਰਾਂ ਦੇ ਢੇਰ ਡੀ ਏ ਪੀ, ਉਹ ਵੀ ਆਪਾਂ ਜਿਹੜਾ ਹੈਗਾ ਉਹਨੂੰ ਵਰਤੋਂ ਯੋਗ ਹਾਲਾਤ ਦੇ ਵਿੱਚ ਲਿਆ ਸਕਦੇ ਹਾਂ। ਅਤੇ ਕਰਰਾਠੀਆਂ ਜ਼ਮੀਨਾਂ 'ਚ ਆਪਾਂ ਨੂੰ, ਸ਼ੋਰੇ ਵਾਲੀਆਂ ਜ਼ਮੀਨਾਂ 'ਚ ਡੀ ਏ ਪੀ ਪਾਉਣੀ ਵੀ ਵੱਧ ਪੈਂਦੀ, ਫੇਰ ਨਤੀਜਾ ਮਿਲਦਾ, ਕਿਉਂਕਿ ਹੁਣ ਦਿਨੋਂ ਦਿਨ ਜਿਹੜੀ ਹੈਗੀ ਹੈ ਪੀ ਐਚ ਅਪ ਹੋਣੇ ਜਾਂ ਬੋਰ ਵਾਲਾ ਪਾਣੀ ਲੱਗਣੇ, ਕਾਫੀ ਕਰਰਾਠਾਪਣ ਜਾਂ ਸ਼ੋਰਾ ਜਿਹੜਾ ਖਾਰੀਪਣ ਜ਼ਮੀਨਾਂ ਦੇ ਵਿੱਚ ਆ ਰਿਹਾ। ਇਹ ਤੋਂ ਇਲਾਵਾ ਤੁਹਾਡੀ ਬਾਰਾਂ ਬੱਤੀ ਸੋਲਾਂ ਬਹੁਤ ਵਧੀਆ ਖਾਦ, ਐਨ ਪੀ ਕੇ ਬਾਰਾਂ ਬੱਤੀ ਸੋਲਾਂ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤਿੰਨੇ ਮਿਲਦੇ, ਡੇਢ ਗੱਟਾ ਪਾ ਦਿਓ, ਹੋਰ ਕੋਈ ਖਾਦ ਬਿਜਾਈ ਟਾਈਮ ਪਾਉਣ ਦੀ ਲੋੜ ਨਹੀਂ, ਬਹੁਤ ਸੋਹਣੇ ਨਤੀਜੇ ਆ। ਇਹ ਤੋਂ ਇਲਾਵਾ ਪੰਦਰਾਂ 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 ਬਹੁਤ ਵਧੀਆ ਐਨ ਪੀ ਕੇ ਕੰਪਲੈਕਸ ਹੈ, ਅਠਾਈ ਅਠਾਈ ਜੀਰੋ ਹੈ ਅਤੇ ਤੁਹਾਡਾ ਦਸ ਛੱਬੀ ਛੱਬੀ ਹੈ, ਵੀਹ ਵੀਹ ਜੀਰੋ ਹੈ। ਇਹ ਕਈ ਤਰ੍ਹਾਂ ਦੇ ਐਨ ਪੀ ਕੇ ਕੰਪਲੈਕਸ ਕਿਸਾਨ ਵੀਰੋ ਆ ਰਹੇ ਬਾਜ਼ਾਰ ਦੇ ਵਿੱਚ। ਇਹਨਾਂ 'ਚੋਂ ਵੀ ਤੁਸੀਂ ਡੀ ਏ ਪੀ ਦੇ ਬਦਲ ਵਜੋਂ ਇਹਨਾਂ ਨੂੰ ਵਰਤ ਸਕਦੇ ਆ ਜ਼ਿਆਦਾ, ਕਿਉਂਕਿ ਜੇ ਡੀ ਏ ਪੀ ਦੀ ਅਵੇਲੇਬਿਲਟੀ ਜਾਂ ਘੱਟ ਹੋਵੇ ਜਾਂ ਇਹਦੀ ਵਰਤੋਂ ਵੱਧ ਕਰਕੇ ਕਈ ਵਾਰ, ਕਿਉਂਕਿ ਨਾਲ ਦੀ ਨਾਲ ਰੈਕ ਤਾਂ ਲੱਗ ਰਹੇ ਆ, ਅਵੇਲੇਬਿਲਟੀ ਜਿਹੜੀ ਡੀ ਏ ਪੀ ਦੀ ਸਰਕਾਰ ਵੱਲੋਂ ਨਾਲ ਦੀ ਨਾਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਤੇ ਜੇ ਤੁਹਾਨੂੰ ਲੱਗਦਾ ਤੁਸੀਂ ਇਹਦਾ ਬਦਲ ਵਜੋਂ ਦੂਸਰੀਆਂ ਖਾਦਾਂ ਵੀ ਵਰਤ ਸਕਦੇ ਆ, ਕੰਬੀਨੇਸ਼ਨ 'ਚ ਵਰਤੋ, ਜਿੱਥੇ ਨਾਈਟ੍ਰੋਜਨ ਦੀ ਲੋੜ ਆ ਨਾਲ ਯੂਰੀਆ ਦਿਓ। ਜੇ ਇਕੱਲੀ ਫਾਸਫੋਰਸ ਹੈ ਵਿੱਚ, ਜੇ ਫਾਸਫੋਰਸ ਪੋਟਾਸ਼ ਹੈ ਨਾਲ ਸਲਫਰ ਵੀ ਆਪਾਂ ਨੂੰ ਮਿਲਦਾ, ਓਨੇ ਪੈਸਿਆਂ 'ਚ ਮਿਲਦਾ, ਤਾਂ ਉਹ ਖਾਦਾਂ ਵੀ ਆਪਣੀ ਜ਼ਮੀਨ ਵਾਸਤੇ ਬਹੁਤ ਵਧੀਆ ਜਿਹੜੀਆਂ ਹੈਗੀਆਂ ਸਾਬਤ ਹੋ ਸਕਦੀਆਂ। ਪਰ ਇਹ ਹੌਲੀ ਹੌਲੀ ਜਿਹੜਾ ਹੈਗਾ ਕਿਸਾਨ ਵੀਰਾਂ ਨੂੰ, ਕਿਉਂਕਿ ਆਪਣਾ ਵਿਸ਼ਵਾਸ ਹੀ ਡੀ ਏ ਪੀ 'ਤੇ ਇੰਨਾ ਬੱਝਿਆ ਹੋਇਆ, ਹੌਲੀ ਹੌਲੀ ਜਿਹੜਾ ਹੈਗਾ ਆਪਾਂ ਨੂੰ ਇਹ ਟਰਾਇਲ ਲਾਉਣਾ ਚਾਹੀਦਾ ਜਾਂ ਡੀ ਏ ਪੀ ਆਪਾਂ ਘਟਾ ਲਈਏ, ਅੱਧੀ ਕਰ ਲਈਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜੇ ਆਪਾਂ ਡੀ ਏ ਪੀ ਅੱਧੀ ਕਰਕੇ, ਜਿਵੇਂ ਅੱਧੀ ਆਪਾਂ ਸੁਪਰ ਪਾ ਲਈ, ਅੱਧੀ ਡੀ ਏ ਪੀ, ਕੰਟੈਂਟ ਪੂਰਾ ਹੋ ਗਿਆ, ਜਾਂ ਵੀਹ ਵੀਹ ਜੀਰੋ ਤੇਰ੍ਹਾਂ ਪਾ ਲਈ ਕੁਛ, ਜਾਂ ਕੁਛ ਬਾਰ੍ਹਾਂ ਬੱਤੀ ਸੋਲ੍ਹਾਂ ਪਾ ਲਈ, ਨਾਲ ਡੀ ਏ ਪੀ ਪਾ ਲਈ, ਉਹਦੇ ਨਾਲ ਆਪਣਾ ਜਿਹੜਾ ਹੈਗਾ ਹੌਲੀ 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 ਆਪਾਂ ਜਿਹੜਾ ਹੈਗਾ ਇਹਨੂੰ ਇੱਕ ਬਦਲ ਵਜੋਂ ਜਿਹੜਾ ਖਾਦਾਂ ਨੂੰ ਆਉਣ ਵਾਲੇ ਸਮੇਂ 'ਚ ਵਰਤ ਸਕਦੇ ਹਾਂ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ।